ਬਹੁਤ ਵੱਡੀ ਕਿਸ਼ਤੀ ਆ, ਬਹੁਤ ਸਾਰੇ ਜਾਣੇ ਇੱਥੇ ਕਿਸ਼ਤੀ ਦੇ ਵਿੱਚ ਬੈਠੇ ਵੀ ਨੇ। ਲਓ ਜੀ, ਚੰਡੋਲ ਵੀ ਜਿਹੜਾ ਉਹ ਚੱਲ ਪਿਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਚੀਮਾ ਮੰਡੀ। ਇਹ ਪਿੰਡ ਆ ਜਿਹੜਾ ਇਹ ਸੰਤ ਅਤਰ ਸਿੰਘ ਮਸਤੂਆਣੇ ਵਾਲਿਆਂ ਦਾ ਇਹ ਜਨਮ ਸਥਾਨ ਹੈ। ਇਸ ਪਿੰਡ ਦੇ ਵਿੱਚ ਸੰਤ ਅਤਰ ਸਿੰਘ ਮਸਤੂਆਣੇ ਵਾਲਿਆਂ ਦਾ ਜਨਮ ਜਿਹੜਾ ਉਹ ਹੋਇਆ ਸੀਗਾ ਤੇ ਉਹਨਾਂ ਦੇ ਜਨਮ ਦਿਹਾੜੇ ਤੇ ਇੱਥੇ ਬਹੁਤ ਵੱਡਾ ਜਿਹੜਾ ਉਹ ਮੇਲਾ ਭਰਦਾ ਤੇ ਮੇਲਾ 3-4 ਦਿਨਾਂ ਦਾ ਹੁੰਦਾ। ਬਹੁਤ ਦੂਰੋਂ ਦੂਰੋਂ ਸੰਗਤਾਂ ਇਹ ਮੇਲੇ ਦੇ ਵਿੱਚ ਆ ਕੇ ਸ਼ਾਮਲ ਹੁੰਦੀਆਂ ਨੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੀਮਾ ਮੰਡੀ ਦਾ ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਵਾਂਗੇ। ਚੱਲਦੇ ਹਾਂ ਆਪਾਂ ਸਾਰਾ ਮੇਲਾ ਦੇਖਦੇ ਹਾਂ ਚੀਮਾ ਮੰਡੀ ਦਾ। ਬਾਕੀ ਤੁਸੀਂ ਇਕੱਠ ਜਿਵੇਂ ਦੇਖ ਸਕਦੇ ਹੋ, ਇਸੇ ਤਰ੍ਹਾਂ ਇੱਥੇ ਹਰੇਕ ਸਾਲ ਸੰਗਤਾਂ ਦਾ ਬਹੁਤ ਭਾਰੀ ਜਿਹੜਾ ਉਹ ਇਕੱਠ ਹੁੰਦਾ ਤੇ 2-3 ਦਿਨ ਇਹ ਮੇਲਾ ਜਿਹੜਾ ਉਹ ਭਰਦਾ ਤੇ ਸੰਗਤਾਂ ਆਉਂਦੀਆਂ ਨੇ ਦੂਰੋਂ ਦੂਰੋਂ ਹਨਾ, ਪਿੰਡਾਂ ਦੇ ਵਿੱਚੋਂ, ਤੇ ਵੱਖ-ਵੱਖ ਪਿੰਡਾਂ ਵੱਲੋਂ ਇੱਥੇ ਲੰਗਰ ਵੀ ਜਿਹੜੇ ਉਹ ਲਾਏ ਜਾਂਦੇ ਨੇ। ਤੇ ਤੁਸੀਂ ਇਕੱਠ ਜਿਹੜਾ ਉਹ ਦੇਖ ਸਕਦੇ ਹੋ, ਬਹੁਤ ਭਾਰੀ ਸੰਗਤਾਂ ਦਾ ਇਕੱਠ ਹੋਇਆ ਹੋਇਆ। ਤੇ ਅੰਦਰ ਆਪਾਂ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਬਾਕੀ ਸੰਤ ਅਤਰ ਸਿੰਘ ਮਸਤੂਆਣੇ ਵਾਲਿਆਂ ਦੇ ਜਿਹੜਾ ਜਨਮ ਸਥਾਨ ਹੈ ਉਹਦੇ ਵੀ ਆਪਾਂ ਦਰਸ਼ਨ ਤੁਹਾਨੂੰ ਉਹ ਕਰਵਾਵਾਂਗੇ। ਤੇ ਇਹ ਸਾਰਾ ਆਲੇ ਦੁਆਲੇ ਬਾਜ਼ਾਰ ਹੈ ਚੀਮਾ ਮੰਡੀ ਦਾ, ਤੇ ਇੱਥੋਂ ਦੀ ਜਿਹੜਾ ਉਹ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਨੂੰ, ਜਿਹੜਾ ਇੱਥੇ ਮੇਨ ਸਥਾਨ ਆ, ਮੁੱਖ ਸਥਾਨ ਆ ਹਨਾ। ਤੇ ਦੂਰੋਂ ਹੀ ਮਤਲਬ ਗੱਡੀਆਂ ਮੋਟਰਸਾਈਕਲ ਖੜਾ ਕੇ ਪੈਦਲ ਚੱਲ ਕੇ ਜਾਣਾ ਪੈਂਦਾ, ਕਿਉਂਕਿ ਰਸ਼ ਜਿਹੜਾ ਉਹ ਬਹੁਤ ਭਾਰੀ ਹੁੰਦਾ। ਉਸ ਕਰਕੇ ਪਾਰਕਿੰਗਾਂ ਜਿਹੜੀਆਂ ਉਹ ਬਾਹਰ ਵਾਲੀ ਸਾਈਡ ਬਣੀਆਂ ਹੁੰਦੀਆਂ ਨੇਗੀਆਂ। ਤੇ ਜਿਵੇਂ ਆਮ ਹੋਰ ਮੇਲਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਦੁਕਾਨਾਂ ਲੱਗਦੀਆਂ ਨੇ, ਉਸੇ ਤਰ੍ਹਾਂ ਇੱਥੇ ਵੀ ਜਿਹੜੀਆਂ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਆਹ ਕੁਝ ਬੱਚਿਆਂ ਵਾਸਤੇ ਹਨਾ, ਤੇ ਆਹ ਮੂੰਹ ਤੇ ਲਾਉਣ ਨੂੰ, ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਲੱਗਦੀਆਂ ਨੇ, ਬੱਚਿਆਂ ਦੇ ਖਿਡੌਣੇ ਹੋ ਗਏ ਜਿਵੇਂ। ਬਹੁਤ ਵੱਡਾ ਇਹ ਮੇਲਾ ਹੁੰਦਾ ਚੀਮਾ ਮੰਡੀ ਦਾ। ਤੇ ਇੱਥੇ ਉੱਪਰ ਥਾਂ ਥਾਂ ਤੇ ਪੋਸਟਰ ਵੀ ਜਿਹੜੇ ਉਹ ਲੱਗੇ ਹੋਏ ਨੇ, ਜਿਵੇਂ ਉੱਪਰ ਬੋਰਡ ਤੁਸੀਂ ਦੇਖ ਰਹੇ ਹੋ, ਧੰਨ ਧੰਨ ਸੱਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ, ਤੇ ਐਵੇਂ ਬੋਰਡ ਵੀ ਜਿਹੜੇ ਉਹ ਲਾਏ ਹੋਏ ਨੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਮੇਲਾ ਆਪਾਂ ਜਾ ਕੇ ਇਹ ਦੇਖਦੇ ਹਾਂ। ਤੇ ਬਾਕੀ ਇਹ ਸੜਕ ਦੇ ਨਾਲ ਨਾਲ ਐਵੇਂ ਸਾਰੀਆਂ ਦੁਕਾਨਾਂ ਉਹ ਲੱਗੀਆਂ ਹੋਈਆਂ ਨੇ, ਆ ਬੱਚਿਆਂ ਵਾਸਤੇ ਖਿਡੌਣੇ ਹੋ ਗਏ ਜਿਵੇਂ ਹਨਾ, ਐਵੇਂ ਦੀਆਂ ਚੀਜ਼ਾਂ ਵਾਲੀਆਂ ਸਾਰੀਆਂ ਦੁਕਾਨਾਂ ਨੇ। ਤੇ ਸੰਗਤਾਂ ਦਾ ਬਹੁਤ ਭਾਰੀ ਜਿਹੜਾ ਉਹ ਇਕੱਠ ਹੈ। 3-4 ਦਿਨ ਇਸੇ ਤਰ੍ਹਾਂ ਇੱਥੇ ਜਿਹੜਾ ਉਹ ਸੰਗਤਾਂ ਦਾ ਭਾਰੀ ਇਕੱਠ ਰਹਿੰਦਾ। ਤੇ ਇਸ ਤਰ੍ਹਾਂ ਦੁਕਾਨਾਂ ਵਾਲਿਆਂ ਨੇ ਜਿਹੜੇ ਹੋਰ ਇੱਥੇ ਬਾਜ਼ਾਰ ਆ ਜਿਹੜਾ ਹਨਾ ਆਮ, ਉਹਨਾਂ ਨੇ ਵੀ ਬਾਹਰ ਵਾਲੇ ਪਾਸੇ ਸਮਾਨ ਜਿਹੜਾ ਉਹ ਲਾਇਆ ਹੋਇਆ ਕੱਢ ਕੇ ਮੇਲੇ ਕਰਕੇ। ਦੋਨੋਂ ਸਾਈਡ ਇਸੇ ਤਰ੍ਹਾਂ ਨੇ, ਦੂਸਰੀ ਸਾਈਡ ਵੀ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਉੱਪਰ ਸਾਹਮਣੇ ਗੇਟ ਵੀ ਜਿਹੜਾ ਉਹ ਆ ਗਿਆ ਹਨਾ, ਯਾਦਗਾਰੀ ਗੇਟ ਬਣਿਆ ਹੋਇਆ, ਜਨਮ ਸਥਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ।
ਤੇ ਤੁਸੀਂ ਦੇਖੋ, ਜ਼ੂਮ ਕਰਕੇ ਆਪਾਂ ਦਿਖਾਉਂਦੇ ਆ, ਜਿੱਥੇ ਤੱਕ ਨਿਗਾਹ ਜਾਂਦੀ ਹੈ ਉੱਥੇ ਤੱਕ ਨੂੰ ਰਸ਼ ਹੀ ਰਸ਼ ਦੇਖਣ ਨੂੰ ਮਿਲੂਗਾ। ਬਹੁਤ ਭਾਰੀ ਰਸ਼ ਜਿਹੜਾ ਉਹ ਹੋਇਆ ਹੋਇਆ। ਬਾਕੀ ਨਾਲ ਨਾਲ ਇੱਧਰ ਸਾਰੀਆਂ ਬੱਚਿਆਂ ਦੀਆਂ ਖਿਡੌਣੇ ਵਾਲੀਆਂ ਦੁਕਾਨਾਂ ਹਨ, ਕੁਝ ਆਹ ਟੈਟੂ ਵਾਲੀਆਂ ਦੁਕਾਨਾਂ ਹੋ ਗਈਆਂ ਜਿਹੜੀਆਂ, ਤੇ ਐਵੇਂ ਸਾਰੀਆਂ ਜਿਵੇਂ ਮੇਲਿਆਂ ਦੇ ਵਿੱਚ ਆਪਾਂ ਦੁਕਾਨਾਂ ਦੇਖਦੇ ਹਾਂ ਹਨਾ, ਤੇ ਇਸ ਤਰ੍ਹਾਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਕੁਝ ਹੋਰ ਖਾਣ ਪੀਣ ਵਾਲੀਆਂ, ਜੂਸ ਵਾਲੀਆਂ ਦੁਕਾਨਾਂ ਹੋ ਗਈਆਂ। ਤੇ ਬਹੁਤ ਜ਼ਿਆਦਾ ਗਿਣਤੀ ਹੈ ਜਿਹੜੀ ਉਹ ਦੁਕਾਨਾਂ ਦੀ, ਤੇ ਬਹੁਤ ਭਾਰੀ ਰਸ਼ ਜਿਹੜਾ ਉਹ ਹੋਇਆ ਹੋਇਆ। ਤੇ ਪਹਿਲਾਂ ਆਪਾਂ ਸਾਰਾ ਬਾਹਰੋਂ ਤੁਹਾਨੂੰ ਇਹ ਮੇਲਾ ਜਿਹੜਾ ਉਹ ਦਿਖਾ ਦਿੰਦੇ ਆਂਗੇ, ਫਿਰ ਆਪਾਂ ਅੰਦਰ ਵੀ ਜਾਵਾਂਗੇ, ਦਰਸ਼ਨ ਜਿਹੜੇ ਉਹ ਕਰਕੇ ਆਵਾਂਗੇ ਅੰਦਰ ਵਾਲੀ ਸਾਈਡ ਹਨਾ। ਤੇ ਬਹੁਤ ਵੱਡੇ ਵੱਡੇ ਝੂਲੇ ਵੀ ਇੱਥੇ ਜਿਹੜੇ ਉਹ ਲੱਗਦੇ ਨੇ। ਬਹੁਤ ਏਰੀਏ ਦੇ ਵਿੱਚ ਇਹ ਮੇਲਾ ਜਿਹੜਾ ਉਹ ਫੈਲਿਆ ਹੁੰਦਾ। ਤੇ ਆਹ ਸਾਰੀਆਂ ਦੁਕਾਨਾਂ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਹਨਾ, ਇੱਥੇ ਲੱਗੀਆਂ ਹੋਈਆਂ ਨੇਗੀਆਂ। ਇਸ ਤਰ੍ਹਾਂ ਸੜਕ ਦੇ ਨਾਲ ਨਾਲ ਸਾਰੀਆਂ ਦੁਕਾਨਾਂ, ਆਹ ਸਟਿੱਕਰ ਵਗੈਰਾ ਹੋ ਗਏ ਜਿਵੇਂ, ਤੇ ਆਹ ਗੰਨੇ ਦਾ ਰਸ ਆ ਜਿਵੇਂ, ਖਾਣ ਪੀਣ ਵਾਲੀਆਂ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਟੈਟੂ ਵਾਲੀਆਂ ਦੁਕਾਨਾਂ ਬਹੁਤ ਜ਼ਿਆਦਾ ਨੇ ਇੱਥੇ, ਟੈਟੂ ਵਾਲੀਆਂ ਦੁਕਾਨਾਂ ਦੀ ਬਹੁਤ ਜ਼ਿਆਦਾ ਗਿਣਤੀ ਆ ਤੇ ਇੱਥੇ। ਤੇ ਇਹ ਟੈਟੂ ਬਣਾ ਵੀ ਰਿਹਾ ਬਾਈ ਹਨਾ। ਤੇ ਬਾਕੀ ਨਾਲ ਹੋਰ ਖਾਣ ਪੀਣ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਤੇ ਆਹ ਵਾਲੀ ਸਾਈਡ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਨੇ। ਤੇ ਸੜਕ ਦੇ ਦੋਨੋਂ ਸਾਈਡ ਹੈ, ਆਹ ਸਾਈਡ ਵੀ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਜਿਹੜੀ ਸਾਈਡ ਨੂੰ ਆਪਾਂ ਨਿਗਾਹ ਮਾਰਾਂਗੇ, ਆਪਾਂ ਨੂੰ ਸੰਗਤਾਂ ਦਾ ਭਾਰੀ ਇਕੱਠ ਇੱਥੇ ਜਿਹੜਾ ਉਹ ਦੇਖਣ ਨੂੰ ਮਿਲੂ। ਆ ਗੋਲ ਗੱਪੇ ਵਗੈਰਾ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਪਹਿਲੀ ਵਾਰ ਆਪਾਂ ਦੇਖ ਰਹੇ ਹਾਂ ਚੀਮਾ ਮੰਡੀ ਦਾ ਜਿਹੜਾ ਉਹ ਮੇਲਾ। ਪੰਜਾਬ ਦੇ ਆਪਾਂ ਹੋਰ ਬਹੁਤ ਵੱਡੇ ਵੱਡੇ ਮੇਲੇ ਦੇਖਦੇ ਹਾਂ, ਪਰ ਇਹ ਮੇਲਾ ਜਿਹੜਾ ਦੇਖਣ ਦਾ ਪਹਿਲੀ ਵਾਰ ਆਪਾਂ ਨੂੰ ਮੌਕਾ ਜਿਹੜਾ ਉਹ ਮਿਲਿਆ। ਰੋਡ ਦੇ ਦੋਨੋਂ ਸਾਈਡ ਆਪਾਂ ਨੂੰ ਇੱਥੇ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ, ਆਲੇ ਦੁਆਲੇ ਖਰੀਦਦਾਰੀ ਵਾਲਾ ਸਮਾਨ, ਬੱਚਿਆਂ ਦੇ ਖਿਡੌਣੇ ਜਾਂ ਖਾਣ ਪੀਣ ਵਾਲੀਆਂ ਦੁਕਾਨਾਂ ਹਨਾ। ਤੇ ਚਾਰੇ ਪਾਸੇ ਨਿਗਾਹ ਜਾਂਦੀ ਆ ਨਾ, ਜਾਂ ਆਪਾਂ ਸਾਰੇ ਪਾਸੇ ਕੈਮਰਾ ਘੁਮਾ ਕੇ ਤੁਹਾਨੂੰ ਦਿਖਾ ਦਿੰਦੇ ਆ, ਆਪਾਂ ਨੂੰ ਰਸ਼ ਹੀ ਰਸ਼ ਜਿਹੜਾ ਦੇਖਣ ਨੂੰ ਮਿਲੂ, ਭਾਰੀ ਇਕੱਠ ਸੰਗਤਾਂ ਦਾ ਜਿਹੜਾ ਉਹ ਦੇਖਣ ਨੂੰ ਮਿਲੂਗਾ। ਬਾਕੀ ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਹਨਾ, ਆਹ ਸਟਿੱਕਰ ਵਗੈਰਾ ਹੋ ਗਏ, ਐਵੇਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਇੱਥੇ ਨਾਲ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇਗੀਆਂ, ਰਸ ਵਗੈਰਾ ਹੋ ਗਿਆ ਜਿਵੇਂ ਗੰਨੇ ਦਾ ਹਨਾ। ਤੇ ਇੱਥੇ ਥਾਂ ਥਾਂ ਤੇ ਲੰਗਰ ਵੀ ਜਿਹੜੇ ਉਹ ਲੱਗੇ ਹੋਏ ਨੇ। ਇੱਥੇ ਜਿਹੜਾ ਉਹ ਲੰਗਰ ਲੱਗਿਆ ਹੋਇਆ ਤੇ ਵੱਖ-ਵੱਖ ਪਿੰਡਾਂ ਵੱਲੋਂ ਇੱਥੇ ਲੰਗਰ ਵੀ ਜਿਹੜੇ ਉਹ ਲਾਏ ਜਾਂਦੇ ਨੇਗੇ। ਐਵੇਂ ਦੀਆਂ ਸਟਾਲਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਵੇਂ ਟਰੈਕਟਰ ਵਗੈਰਾ ਹੋ ਗਏ ਹਨਾ, ਆਹ ਨਿਊ ਹਾਲੈਂਡ ਵਾਲਿਆਂ ਦੀ ਜਿਹੜੀ ਉਹ ਸਟਾਲ ਲੱਗੀ ਹੋਈ ਹੈ। ਤੇ ਇਸ ਤਰ੍ਹਾਂ ਜਿਵੇਂ ਟਰੈਕਟਰ ਹੋ ਗਏ, ਐਵੇਂ ਦੀਆਂ ਚੀਜ਼ਾਂ ਵਾਲੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਇਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਟਰੈਕਟਰ ਜਿਵੇਂ ਆ ਗਏ, 3630 ਆ ਗਿਆ ਹਨਾ, 3600 ਆ ਗਿਆ ਨਿਊ ਹਾਲੈਂਡ ਵਾਲਿਆਂ ਦਾ। ਬਾਕੀ ਆਹ ਆ ਗਈ ਇੱਥੇ ਜਿਵੇਂ ਆਹ ਸਕੂਟਰੀ ਆ ਗਈ ਹਨਾ, ਐਵੇਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇਗੀਆਂ। ਬਹੁਤ ਸਾਰੀਆਂ ਸਕੂਟਰੀਆਂ ਨੇ, ਇਹ ਸਾਰੀਆਂ ਇਲੈਕਟ੍ਰਿਕ ਜਿਹੜੀਆਂ ਉਹ ਸਕੂਟਰੀਆਂ ਨੇ।
ਇਨਾਮ
ਬਹੁਤ ਸਾਰੀਆਂ ਆਪਾਂ ਨੂੰ ਦੁਕਾਨਾਂ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ ਤੇ ਰਸ਼ ਇੰਨਾ ਕੁ ਜ਼ਿਆਦਾ ਹੈ ਨਾ ਵੀ ਬਹੁਤ ਔਖਾ ਹੋਇਆ ਹੋਇਆ ਮੇਲੇ ਦੇ ਵਿੱਚ ਤੁਰਨਾ, ਬਹੁਤ ਭਾਰੀ ਰਸ਼ ਜਿਹੜਾ ਉਹ ਹੋਇਆ ਹੋਇਆ। ਤੇ ਇਸ ਤਰ੍ਹਾਂ ਟੀ-ਸ਼ਰਟਾਂ ਪ੍ਰਿੰਟ ਕਰਨ ਨੂੰ ਹਨਾ ਐਵੇਂ ਦੀਆਂ ਚੀਜ਼ਾਂ ਵਾਲੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਬਹੁਤ ਸਾਰੇ ਜਾਣੇ ਟੀ-ਸ਼ਰਟਾਂ ਜਿਹੜੀਆਂ ਉਹ ਪ੍ਰਿੰਟ ਕਰਾ ਰਹੇ ਨੇ। ਤੇ ਇੱਧਰ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ। ਇਸ ਤਰ੍ਹਾਂ ਹੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਥਾਂ ਥਾਂ ਤੇ ਛਬੀਲਾਂ ਵੀ ਜਿਹੜੀਆਂ ਉਹ ਚੱਲ ਰਹੀਆਂ ਨੇ, ਜਿਵੇਂ ਇੱਥੇ ਆ ਪਾਣੀ ਦੀ ਛਬੀਲ ਜਿਹੜੀ ਉਹ ਲਾਈ ਹੋਈ ਆ ਸੰਗਤਾਂ ਵਾਸਤੇ, ਕਿਉਂਕਿ ਗਰਮੀ ਦਾ ਮਹੀਨਾ ਉਸ ਕਰਕੇ। ਬਾਕੀ ਇਸ ਤਰ੍ਹਾਂ ਦੀਆਂ ਦੁਕਾਨਾਂ ਜਵੈਲਰੀ ਵਾਲੀਆਂ ਹੋ ਗਈਆਂ ਜਿਵੇਂ ਹਨਾ, ਤੇ ਹੋਰ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਬਾਕੀ ਇੱਧਰ ਜਿਵੇਂ ਪਕੌੜੇ ਵਗੈਰਾ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ ਮੇਲੇ ਦੇ ਵਿੱਚ। ਤੇ ਇੱਥੇ ਝੂਲੇ ਵੀ ਜਿਹੜੇ ਲੱਗੇ ਹੋਏ ਨੇ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਕੁਛ ਕੁ ਛੋਟੇ ਬੱਚਿਆਂ ਵਾਲੇ ਝੂਲੇ, ਜਿਵੇਂ ਸਾਹਮਣੇ ਮਿੱਕੀ ਮਾਊਸ ਜਿਹੜਾ ਉਹ ਲੱਗਿਆ ਹੋਇਆ ਨਾ, ਤੇ ਇਸ ਤਰ੍ਹਾਂ ਦੇ ਝੂਲੇ ਵੀ ਜਿਹੜੇ ਉਹ ਹੈਗੇ ਨੇ ਛੋਟੇ ਬੱਚਿਆਂ ਦੇ ਇੰਜੋਏ ਵਾਸਤੇ। ਬਹੁਤ ਸਾਰੇ ਬੱਚੇ ਇੰਜੋਏ ਵੀ ਜਿਹੜਾ ਉਹ ਕਰ ਰਹੇ ਨੇ। ਲਓ ਜੀ, ਐਵੇਂ ਦੇ ਝੂਲੇ ਵੀ ਇੱਥੇ ਜਿਹੜੇ ਉਹ ਲੱਗਦੇ ਨੇ, ਜਿਵੇਂ ਆਪਾਂ ਦੁਕਾਨਾਂ ਤੁਹਾਨੂੰ ਦਿਖਾਈਆਂ ਨੇ ਪਹਿਲਾਂ, ਇੱਥੇ ਬੱਚਿਆਂ ਵਾਸਤੇ ਝੂਲੇ ਲੱਗੇ ਹੋਏ ਨੇ ਤੇ ਬੱਚੇ ਇੰਜੋਏ ਵੀ ਜਿਹੜਾ ਉਹ ਕਰ ਰਹੇ ਨੇ। ਤੇ ਆਹ ਸਾਈਡ ਵੀ ਕੁਛ ਕੁ ਛੋਟੇ ਬੱਚਿਆਂ ਵਾਲੇ ਜਿਹੜੇ ਉਹ ਝੂਲੇ ਹੈਗੇ ਨੇ। ਇਸ ਤਰ੍ਹਾਂ ਛੋਟੇ ਬੱਚਿਆਂ ਦੇ ਝੂਲੇ ਜਾਂ ਬਾਹਰ ਆਪਾਂ ਦੁਕਾਨਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ। ਲਓ ਜੀ, ਬੱਚੇ ਇੰਜੋਏ ਵੀ ਜਿਹੜਾ ਉਹ ਕਰ ਰਹੇ ਨੇ। ਇਸ ਤਰ੍ਹਾਂ ਇਹ ਮੇਲਾ ਲੱਗਦਾ ਚੀਮਾ ਮੰਡੀ ਦੇ ਵਿੱਚ। ਬਾਕੀ ਆ ਛੋਟੇ ਬੱਚਿਆਂ ਵਾਲੀ ਟ੍ਰੇਨ ਹੋ ਗਈ ਜਿਹੜੀ ਹੈ ਨਾ। ਤੇ ਆ ਬੱਚੇ ਮੇਲਾ ਦੇਖਣ ਆਏ ਹੋਏ ਨੇ। ਕੀ ਨਾਮ ਆ ਬੋਗੇ ਤੁਹਾਡਾ? ਹਰਕੀਰਤ। ਕਿਹੜੀ ਕਲਾਸ 'ਚ ਪੜ੍ਹਦੇ ਹੋ? ਪੰਜਵੀਂ 'ਚ, ਠੀਕ ਹੈ। ਦੇਖ ਲਿਆ ਮੇਲਾ, ਕਰਿਆ ਇੰਜੋਏ? ਠੀਕ ਹੈ, ਠੀਕ ਹੈ। ਇਸ ਤਰ੍ਹਾਂ ਬੱਚੇ ਆਉਂਦੇ ਨੇ ਹਨਾ ਮੇਲੇ ਦੇ ਵਿੱਚ ਤੇ ਇੰਜੋਏ ਕਰਦੇ ਨੇ। ਬਾਕੀ ਜਿਵੇਂ ਆਪਾਂ ਤੁਹਾਨੂੰ ਪਿੱਛੇ ਝੂਲੇ ਜਿਹੜੇ ਉਹ ਦਿਖਾਏ ਨੇ ਹਨਾ ਛੋਟੇ ਬੱਚਿਆਂ ਵਾਲੇ, ਤੇ ਹੁਣ ਆਪਾਂ ਉਹ ਸਾਈਡ ਚੱਲਦੇ ਹਾਂ ਜਿੱਧਰ ਵੱਡੇ ਝੂਲੇ ਲੱਗੇ ਹੋਏ ਨੇ। ਜਿਵੇਂ ਚੰਡੋਲ ਵਗੈਰਾ ਹੋ ਗਏ ਹਨਾ, ਵੱਡੇ ਝੂਲੇ, ਕਿਸ਼ਤੀ ਹੋ ਗਈ, ਉਹ ਸਾਈਡ ਨੂੰ ਆਪਾਂ ਚੱਲਦੇ ਹਾਂ, ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਾਂਗੇ ਤੇ ਉਸੇ ਸਾਈਡ ਨੂੰ ਜਿਹੜੇ ਝੂਲੇ ਲੱਗੇ ਹੋਏ ਨੇ। ਤੇ ਬਾਕੀ ਆਹ ਸਾਈਡ ਵੀ ਸੜਕ ਦੇ ਸਾਰੀਆਂ ਨਾਲ ਨਾਲ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਖਾਣ ਪੀਣ ਵਾਲੀਆਂ ਹੋ ਗਈਆਂ ਜਿਵੇਂ ਹਨਾ, ਕੁਛ ਕੁ ਹੋਰ ਖਰੀਦਦਾਰੀ ਵਾਲੀਆਂ ਜਿਹੜੀਆਂ ਉਹ ਦੁਕਾਨਾਂ। ਲਓ ਵੀ ਮੇਲੇ 'ਚ ਇੰਨਾ ਕੁ ਜ਼ਿਆਦਾ ਭਾਰੀ ਇਕੱਠ ਹੋਇਆ ਹੋਇਆ ਨਾ, ਤੇ ਇੱਥੇ ਤੁਰਨਾ ਵੀ ਮੁਸ਼ਕਲ ਹੋਇਆ ਹੋਇਆ। ਬਾਕੀ ਆਪਾਂ ਆਹ ਸਾਈਡ ਨੂੰ ਚੱਲਦੇ ਹਾਂ, ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਨਾਲੇ ਸਾਰੇ ਤੁਹਾਨੂੰ ਝੂਲੇ ਵਗੈਰਾ ਦਿਖਾਵਾਂਗੇ ਜਿਹੜੇ ਝੂਲੇ ਉਹ ਲੱਗੇ ਹੋਏ ਨੇ। ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ। ਇੱਥੇ ਵੀ ਬਹੁਤ ਜ਼ਿਆਦਾ ਜਿਹੜਾ ਸੰਗਤਾਂ ਦਾ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ। ਤੇ ਇਹ ਜਿਹੜਾ ਸਥਾਨ ਬਣਿਆ ਹੋਇਆ ਤੇ ਇਹ ਨਵਾਂ ਜਿਹੜਾ ਇੱਥੇ ਸਥਾਨ ਹੈ, ਤੇ ਜਨਮ ਸਥਾਨ ਜਿਹੜਾ ਉਹ ਸੰਤ ਅਤਰ ਸਿੰਘ ਜੀ ਦਾ ਬਣਿਆ ਹੋਇਆ, ਉਹ ਪਿੰਡ ਦੇ ਵਿੱਚ ਬਣਿਆ ਹੋਇਆ। ਤੇ ਆਹ ਸਾਈਡ ਇੱਧਰ ਲੰਗਰ ਵੀ ਜਿਹੜਾ ਉਹ ਹੈਗਾ ਹਨਾ, ਤੇ ਇੱਥੇ ਲੰਗਰ ਜਿਹੜਾ ਉਹ ਚੱਲ ਰਿਹਾ।
ਗੁਰੂ ਮਹਾਰਾਜ ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਣ। ਆਜੋ ਭਾਈ।
ਤੇ ਇੱਧਰ ਜਿਹੜਾ ਉਹ ਲੰਗਰ ਚੱਲਦਾ।
ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਹੈ। ਖੀਰ ਪ੍ਰਸ਼ਾਦਾ ਚਾਹ ਦਾ ਲੰਗਰ ਚੱਲ ਰਿਹਾ ਭਾਈ, ਖੀਰ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਓ।
ਬਾਕੀ ਇੱਧਰ ਦਰਬਾਰ ਸਾਹਿਬ ਨੇ ਜਿਹੜੇ, ਤੇ ਇੱਧਰ ਸੰਗਤਾਂ ਦਰਸ਼ਨਾਂ ਵਾਸਤੇ ਜਾਂਦੀਆਂ ਨੇ। ਤੇ ਆਹ ਜਿਹੜਾ ਉਹ ਸਥਾਨ ਇੱਥੇ ਬਣਿਆ ਹੋਇਆ ਹਨਾ, ਇੱਥੇ ਸੰਗਤਾਂ ਆਉਂਦੀਆਂ ਨੇ, ਜਿਹੜਾ ਉਹ ਮੱਥਾ ਟੇਕਦੀਆਂ ਨੇ, ਦਰਸ਼ਨ ਜਿਹੜਾ ਉਹ ਕਰਦੀਆਂ ਨੇਗੀਆਂ। ਤੇ ਆਹ ਰਸਤਾ ਜਾਂਦਾ ਸਿੱਧਾ ਦਰਬਾਰ ਸਾਹਿਬ ਨੂੰ। ਚੱਲਦੇ ਹਾਂ ਆਪਾਂ ਹਨਾ, ਅੰਦਰੋਂ ਤੁਹਾਨੂੰ ਸਾਰਾ ਜਿਹੜਾ ਉਹ ਦਰਸ਼ਨ ਕਰਵਾਉਂਦੇ ਆਂਗੇ। ਬਾਕੀ ਇੱਥੇ ਸਰੋਵਰ ਵੀ ਜਿਹੜਾ ਉਹ ਹੈਗਾ ਹਨਾ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਵੀ ਆਪਾਂ ਦਿਖਾ ਦਿੰਦੇ ਹਾਂ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਬਹੁਤ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ। ਤੇ ਆਹ ਸਾਈਡ ਇੱਥੇ ਜਿਹੜਾ ਉਹ ਸਰੋਵਰ ਹੈ ਤੇ ਬਹੁਤ ਵੱਡਾ ਜਿਹੜਾ ਇੱਥੇ ਸਰੋਵਰ ਉਹ ਬਣਿਆ ਹੋਇਆ। ਤੇ ਆਹ ਵਾਲੀ ਸਾਈਡ ਇੱਥੇ ਦਰਬਾਰ ਸਾਹਿਬ ਨੇ। ਜਿਹੜਾ ਇਹ ਸਥਾਨ ਬਣਿਆ ਹੋਇਆ, ਇਹ ਬਾਅਦ ਚੋਂ ਜਿਹੜਾ ਸਥਾਨ ਬਣਾਇਆ ਹੋਇਆ ਨਵਾਂ ਸਥਾਨ। ਤੇ ਜਿਹੜਾ ਸੰਤ ਅਤਰ ਸਿੰਘ ਜੀ ਦਾ ਜਨਮ ਸਥਾਨ ਹੈ ਉਹ ਪਿੰਡ ਦੇ ਵਿੱਚ ਹੈ। ਤੇ ਉੱਧਰ ਵੀ ਆਪਾਂ ਜਾਵਾਂਗੇ, ਉੱਧਰੋਂ ਵੀ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਵਾਂਗੇ। ਗੁਰਦੁਆਰਾ ਸਾਹਿਬ ਤੋਂ ਅੱਗੇ ਆ ਕੇ ਵੀ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਹਨਾ, ਸਾਰੀਆਂ ਇੱਧਰ ਖਰੀਦਦਾਰੀ ਵਾਲੀਆਂ, ਬਹੁਤ ਸਾਰਾ ਜਿਹੜਾ ਉਹ ਸਮਾਨ ਹੈ ਦੁਕਾਨਾਂ ਤੇ। ਤੇ ਬਹੁਤ ਸੋਹਣਾ ਜਿਹੜਾ ਉਹ ਸਮਾਨ ਇਹ ਦੁਕਾਨ ਦੇ ਉੱਪਰ ਹੈਗਾ ਜਿਹੜਾ ਹਨਾ। ਆ ਪਰਸ ਵਗੈਰਾ ਤੁਸੀਂ ਦੇਖ ਸਕਦੇ ਹੋ, ਜਾਂ ਹੋਰ ਕੰਧਾਂ ਦੇ ਉੱਪਰ ਲਾਉਣ ਨੂੰ ਜਿਹੜਾ ਸਾਰਾ ਸਮਾਨ, ਮੂਲ ਮੰਤਰ ਹੋ ਗਿਆ ਜਿਵੇਂ ਹਨਾ। ਤੇ ਇਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਲੱਕੜ ਦਾ ਸਮਾਨ ਹੈ ਇਹ ਕੁਝ ਘਰਾਂ ਦੀ ਵਰਤੋਂ ਵਾਲਾ। ਤੇ ਇਸ ਤਰ੍ਹਾਂ ਦੀਆਂ ਵੀ ਦੁਕਾਨਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ ਮੇਲੇ ਦੇ ਵਿੱਚ ਲੱਗੀਆਂ ਹੋਈਆਂ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਮੇਲਾ ਜਾ ਕੇ ਦੇਖਦੇ ਹਾਂ। ਤੇ ਜਿਵੇਂ ਪਿੱਛੇ ਸੜਕ ਦੇ ਨਾਲ ਨਾਲ ਦੁਕਾਨਾਂ ਲੱਗੀਆਂ ਹੋਈਆਂ ਸੀ, ਉਸੇ ਤਰ੍ਹਾਂ ਇੱਥੇ ਵੀ ਬਹੁਤ ਸਾਰੀਆਂ ਦੁਕਾਨਾਂ ਦੋਨੋਂ ਸਾਈਡ ਨੇ। ਤੇ ਆਹ ਸਾਈਡ ਵੀ ਬਾਕੀ 20-20 30-30 ਰੁਪਏ ਵਾਲੀ ਸੇਲ ਹੋ ਗਈ ਜਿਵੇਂ ਹਨਾ। ਤੇ ਇਸ ਤਰ੍ਹਾਂ ਦਾ ਸਾਰਾ ਉਹ ਜਿਹੜਾ ਉਹ ਸਮਾਨ ਹੋ ਗਿਆ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਜਾ ਕੇ। ਬਾਕੀ ਸਾਰੇ ਨਾਲ ਨਾਲ ਉਰੇ ਦੁਕਾਨਾਂ ਹੀ ਨੇ, ਕੁਝ ਬੱਚਿਆਂ ਦੇ ਖਿਡੌਣੇ ਵਾਲੀਆਂ ਜਾਂ ਜਵੈਲਰੀ ਵਾਲੀਆਂ ਹੋ ਗਈਆਂ ਹਨ। ਤੇ ਦੋਨੋਂ ਸਾਈਡ ਇਸੇ ਤਰ੍ਹਾਂ ਨੇ। ਤੇ ਇੱਥੇ ਵੀ ਪਰਸ ਵਗੈਰਾ ਹੋ ਗਏ ਜਿਵੇਂ। ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੇ ਬਹੁਤ ਜ਼ਿਆਦਾ ਏਰੀਏ ਦੇ ਵਿੱਚ ਦੁਕਾਨਾਂ ਜਿਹੜੀਆਂ ਇੱਥੇ ਉਹ ਲੱਗਦੀਆਂ ਨੇਗੀਆਂ। ਤੇ ਇੱਧਰ ਖੂਨਦਾਨ ਕੈਂਪ ਜਿਹੜਾ ਉਹ ਲੱਗਿਆ ਹੋਇਆ, ਇਸ ਤਰ੍ਹਾਂ ਖੂਨਦਾਨ ਕੈਂਪ ਵੀ ਜਿਹੜਾ ਇੱਥੇ ਉਹ ਲੱਗਦਾ। ਖੂਨਦਾਨ ਕੈਂਪ ਜਿਹੜਾ ਉਹ ਲਾਇਆ ਹੋਇਆ, ਜੇ ਕਿਸੇ ਨੇ ਖੂਨਦਾਨ ਜਿਹੜਾ ਉਹ ਕਰਨਾ। ਬਹੁਤ ਵੱਡੇ ਵੱਡੇ ਝੂਲੇ ਜਿਹੜੇ ਉਹ ਲੱਗੇ ਹੋਏ ਨੇ। ਤੇ ਇੱਥੇ ਐਂਟਰੀ ਤੇ ਹੀ ਗੇਮਾਂ ਵਗੈਰਾ ਜਿਹੜੀਆਂ ਉਹ ਹੈਗੀਆਂ ਨੇ ਹਨਾ, ਗੇਮਾਂ ਖੇਡ ਕੇ ਤੁਸੀਂ ਇੰਜੋਏ ਜਿਹੜਾ ਉਹ ਕਰ ਸਕਦੇ ਹੋ। ਇਹ ਵੀ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ। ਇਸ ਤਰ੍ਹਾਂ ਦੀਆਂ ਗੇਮਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ, ਬਹੁਤ ਸਾਰੀਆਂ ਗੇਮਾਂ ਨੇਗੀਆਂ ਇੱਥੇ ਨਾ, ਰਿੰਗ ਪਾ ਕੇ ਗੇਮਾਂ ਖੇਡ ਕੇ ਤੁਸੀਂ ਇੰਜੋਏ ਕਰ ਸਕਦੇ ਹੋ। ਬਹੁਤ ਸਾਰੇ ਜਾਣੇ ਖੇਡਣ ਵੀ ਜਿਹੜਾ ਉਹ ਲੱਗੇ ਹੋਏ ਨੇ ਗੇਮਾਂ। ਇਹਦਾ ਬਹੁਤ ਸਾਰਾ ਚੀਜ਼ਾਂ ਨੇਗੀਆਂ ਇੱਥੇ ਇੰਜੋਏ ਵਾਸਤੇ। ਆਹ ਸਾਰੀਆਂ ਇੱਥੇ ਗੇਮਾਂ ਹੀ ਨੇਗੀਆਂ। ਆਹ ਬੋਲਾਂ ਤੁਸੀਂ ਪਾਉਣੀਆਂ ਨੇ ਹਨਾ, ਇਸ ਤਰ੍ਹਾਂ ਦੀਆਂ ਗੇਮਾਂ ਤੁਸੀਂ ਇੱਥੇ ਖੇਡ ਸਕਦੇ ਹੋ, ਜਿਵੇਂ ਆਪਾਂ ਮੇਲਿਆਂ ਦੇ ਵਿੱਚ ਦੇਖਦੇ ਹਾਂ।
ਤੇ ਹੁਣ ਚੱਲਦੇ ਹਾਂ ਆਪਾਂ ਝੂਲੇ ਵਾਲੀ ਸਾਈਡ, ਝੂਲੇ ਤੁਹਾਨੂੰ ਦਿਖਾਉਣੇ ਆਗੇ ਜਾ ਕੇ। ਤੇ ਬਹੁਤ ਭਾਰੀ ਜਿਹੜਾ ਉਹ ਇੱਧਰ ਵੀ ਰਸ਼ ਹੋਇਆ ਹੋਇਆ, ਬਹੁਤ ਵੱਡਾ ਮੇਲਾ ਜਿਹੜਾ ਉਹ ਭਰਦਾ ਚੀਮਾ ਮੰਡੀ ਦੇ ਵਿੱਚ। ਤੇ ਵੱਡੇ ਵੱਡੇ ਝੂਲੇ, ਵੱਡੇ ਵੱਡੇ ਚੰਡੋਲ ਇੱਥੇ ਜਿਹੜੇ ਉਹ ਹੈਗੇ ਨੇ। ਤੇ ਇੱਧਰ ਜਿਵੇਂ ਆ ਟ੍ਰੇਨ ਜਿਹੜੀ ਉਹ ਚੱਲ ਰਹੀ ਹੈ, ਇਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਆਗੇ। ਛੋਟੇ ਬੱਚਿਆਂ ਦੇ, ਵੱਡਿਆਂ ਵਾਸਤੇ, ਹਰੇਕ ਏਜ ਗਰੁੱਪ ਦੇ ਇੰਜੋਏ ਵਾਸਤੇ ਝੂਲੇ ਇੱਥੇ ਹੈਗੇ ਨੇ। ਆ ਛੋਟੇ ਛੋਟੇ ਬੱਚੇ ਇੰਜੋਏ ਵੀ ਕਰ ਰਹੇ ਨੇ ਟ੍ਰੇਨ ਦੇ ਵਿੱਚ ਬਹਿ ਕੇ। ਇਸ ਤਰ੍ਹਾਂ ਬਹੁਤ ਵੱਡਾ ਮੇਲਾ ਭਰਦਾ ਚੀਮਾ ਮੰਡੀ ਦੇ ਵਿੱਚ। ਲਓ ਜੀ, ਟ੍ਰੇਨ ਜਿਹੜੀ ਉਹ ਚੱਲ ਰਹੀ ਹੈ। ਤੇ ਅੱਗੇ ਹੋਰ ਵੱਡੇ ਜਿਹੜੇ ਉਹ ਝੂਲੇ ਹੈਗੇ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਆਗੇ। ਆਹ ਝੂਲਾ ਜਿਵੇਂ ਚੱਲ ਰਿਹਾ, ਜਿਵੇਂ ਚੰਡੋਲ ਹੁੰਦਾ ਨਾ, ਉਵੇਂ ਘੁੰਮਦਾ ਗੋਲ ਗੋਲ ਇਹ। ਇਸ ਤਰ੍ਹਾਂ ਦੇ ਵੱਡੇ ਵੱਡੇ ਝੂਲੇ, ਬਹੁਤ ਤੇਜ਼ ਘੁੰਮਦਾ ਵੀ ਝੂਲਾ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ। ਤੇ ਇਸ ਤਰ੍ਹਾਂ ਛੋਟੇ ਬੱਚਿਆਂ ਵਾਸਤੇ ਵੀ ਇੱਥੇ ਝੂਲੇ ਜਿਹੜੇ ਉਹ ਹੈਗੇ ਨੇ ਹਨਾ, ਛੋਟੇ ਬੱਚੇ ਇੰਜੋਏ ਕਰ ਸਕਦੇ ਨੇ ਝੂਲਿਆਂ ਦੇ ਵਿੱਚ ਬੈਠ ਕੇ। ਆ ਗੱਡੀਆਂ ਹੋ ਗਈਆਂ ਜਿਵੇਂ ਹਨਾ। ਤੇ ਇਸ ਤਰ੍ਹਾਂ ਹਰੇਕ ਏਜ ਗਰੁੱਪ ਦੇ ਵਾਸਤੇ ਇੱਥੇ ਝੂਲੇ ਲੱਗੇ ਹੋਏ ਨੇ। ਤੇ ਆਹ ਜਿਵੇਂ ਆਪਾਂ ਤੁਹਾਨੂੰ ਦਿਖਾਇਆ ਗੋਲ ਗੋਲ ਘੁੰਮਦਾ ਜਿਵੇਂ ਚੰਡੋਲ ਚੱਲਦਾ ਹੁੰਦਾ ਹਨਾ। ਤੇ ਇਸ ਤਰ੍ਹਾਂ ਅੱਗੇ ਚੱਲਦੇ ਹਾਂ, ਅੱਗਿਓਂ ਆਪਾਂ ਦੇਖਦੇ ਹਾਂ। ਤੇ ਆਹ ਸਾਰੇ ਛੋਟੇ ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਇੱਥੇ ਜਿਹੜੇ ਉਹ ਝੂਲੇ ਹੈਗੇ ਨੇਗੇ। ਤੇ ਅੱਗੇ ਦੇਖਦੇ ਹਾਂ ਆਪਾਂ ਜਾ ਕੇ। ਤੇ ਆਹ ਵੀ ਇੱਥੇ ਜਿਵੇਂ ਬੱਚਿਆਂ ਵਾਸਤੇ ਝੂਲੇ ਨੇਗੇ, ਆਹ ਗੱਡੀਆਂ ਘੁੰਮ ਰਹੀਆਂ ਨੇ। ਲਓ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਆਪਾਂ ਨੂੰ ਮੇਲੇ ਦੇ ਵਿੱਚ ਜਿਹੜੇ ਉਹ ਦੇਖਣ ਨੂੰ ਮਿਲਣਗੇ। ਤੇ ਆਹ ਜਿਵੇਂ ਇੱਥੇ ਟ੍ਰੇਨ ਹੋ ਗਈ, ਟ੍ਰੇਨ ਹਲੇ ਚੱਲ ਨਹੀਂ ਰਹੀ, ਤੇ ਜਦੋਂ ਟ੍ਰੇਨ ਚੱਲੂ ਉਦੋਂ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਬਹੁਤ ਵੱਡੇ ਵੱਡੇ ਚੰਡੋਲ, ਵੱਡੀਆਂ ਵੱਡੀਆਂ ਕਿਸ਼ਤੀਆਂ ਇੱਥੇ ਜਿਹੜੀਆਂ ਉਹ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਤੇ ਉਧਰ ਸਾਹਮਣੇ ਕਿਸ਼ਤੀ ਜਿਹੜੀ ਉਹ ਚੱਲ ਰਹੀ ਹੈ, ਉਹ ਆਪਾਂ ਤੁਹਾਨੂੰ ਜਿਹੜੀ ਉਹ ਦਿਖਾ ਦਾਂਗੇ ਆਗੇ। ਕਿਸ਼ਤੀ ਤੁਹਾਨੂੰ ਵੀਡੀਓ ਦੇ ਵਿੱਚ ਜਿਹੜੀ ਉਹ ਦਿਖਦੀ ਹੋਣੀ ਚੱਲਦੀ। ਬਹੁਤ ਜ਼ਿਆਦਾ ਵੱਡੇ ਵੱਡੇ ਝੂਲੇ ਇੱਥੇ ਜਿਹੜੇ ਉਹ ਲੱਗਦੇ ਨੇ। ਬਹੁਤ ਵੱਡਾ ਮੇਲਾ ਬਾਈ ਚੀਮਾ ਮੰਡੀ ਦਾ। ਤੇ ਆਹ ਝੂਲਾ ਵੀ ਆਪਣੇ ਖੜੇ ਖੜੇ ਇੱਥੇ ਚੱਲ ਪਿਆ, ਤੇ ਇਹ ਵੀ ਐਵੇਂ ਐਵੇਂ ਜਿਹੜਾ ਉਹ ਗੋਲ ਗੋਲ ਘੁੰਮਦਾ। ਤੇ ਇਸ ਤਰ੍ਹਾਂ ਤੁਸੀਂ ਝੂਲਿਆਂ ਦੇ ਵਿੱਚ ਬੈਠ ਕੇ ਇੰਜੋਏ ਜਿਹੜਾ ਉਹ ਕਰ ਸਕਦੇ ਹੋ ਮੇਲੇ ਦੇ ਵਿੱਚ। ਤੇ ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਜਿਹੜੀ ਉਹ ਦੇਖ ਰਹੇ ਹੋ, ਕਿਹੜੇ ਕਿਹੜੇ ਏਰੀਏ ਦੇ ਵਿੱਚੋਂ ਹਨਾ। ਜੇ ਕੋਈ ਇਹ ਏਰੀਏ ਦੇ ਵਿੱਚੋਂ ਵੀਡੀਓ ਦੇਖ ਰਿਹਾ, ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਇਸ ਤਰ੍ਹਾਂ ਛੋਟੇ ਬੱਚਿਆਂ ਵਾਲੇ ਝੂਲੇ ਬਹੁਤ ਸਾਰੇ ਨੇ। ਤੇ ਆਹ ਬੱਚੇ ਜਿਵੇਂ ਬੈਠੇ ਨੇ ਇੱਥੇ ਨਾ, ਛੋਟੇ ਬੱਚੇ ਇੰਜੋਏ ਕਰ ਸਕਦੇ ਨੇ ਝੂਲਿਆਂ ਦੇ ਵਿੱਚ ਬੈਠ ਕੇ। ਤੇ ਇੱਧਰ ਨਾਲੇ ਜਿਹੜੀ ਉਹ ਕਿਸ਼ਤੀ ਚੱਲ ਰਹੀ ਹੈ, ਤੇ ਬਹੁਤ ਵੱਡੀ ਕਿਸ਼ਤੀ ਆ, ਬਹੁਤ ਸਾਰੇ ਜਾਣੇ ਇੱਥੇ ਕਿਸ਼ਤੀ ਦੇ ਵਿੱਚ ਬੈਠੇ ਵੀ ਨੇ। ਇਸ ਤਰ੍ਹਾਂ ਵੱਡੇ ਵੱਡੇ ਝੂਲੇ, ਕਿਸ਼ਤੀਆਂ, ਚੰਡੋਲ ਹਨਾ, ਇਹ ਮੇਲੇ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇ।
ਤੇ ਅੱਗੇ ਚੱਲਦੇ ਹਾਂ, ਅੱਗੇੋਂ ਆਪਾਂ ਜਾ ਕੇ ਦੇਖਦੇ ਹਾਂ। ਤੇ ਉਧਰ ਕੁਝ ਛੋਟੇ ਬੱਚਿਆਂ ਵਾਲੇ ਝੂਲੇ ਵੀ ਹੈਗੇ ਨੇ ਹਨਾ, ਮਿੱਕੀ ਮਾਊਸ ਵਗੈਰਾ ਹੋ ਗਿਆ ਜਿਵੇਂ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਥੇ ਛੋਟੇ ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇ। ਇਹ ਸਾਰੇ ਛੋਟੇ ਬੱਚਿਆਂ ਵਾਲੇ ਝੂਲੇ ਜਿਹੜੇ ਉਹ ਹੈਗੇ ਨੇ। ਬਹੁਤ ਜ਼ਿਆਦਾ ਗਿਣਤੀ ਜਿਹੜੀ ਉਹ ਹੈਗੀ ਇੱਥੇ ਝੂਲਿਆਂ ਦੀ। ਤੇ ਇਧਰੋਂ ਚੰਡੋਲ ਵੀ ਜਿਹੜਾ ਇੱਥੇ ਉਹ ਲੱਗਿਆ ਹੋਇਆ ਮੇਲੇ ਦੇ ਵਿੱਚ ਹਨਾ। ਇਹ ਕਿਸ਼ਤੀ ਬਹੁਤ ਵੱਡੀ ਜਿਹੜੀ ਉਹ ਲੱਗੀ ਹੋਈ ਹੈਗੀ। ਤੇ ਆ ਵੀ ਕੁਛ ਕੁ ਛੋਟੇ ਬੱਚਿਆਂ ਵਾਲੇ ਜਿਹੜੇ ਇੱਥੇ ਝੂਲੇ ਉਹ ਹੈਗੇ ਨੇ, ਬੱਚੇ ਬੈਠ ਕੇ ਇੰਜੋਏ ਵੀ ਜਿਹੜਾ ਉਹ ਕਰ ਰਹੇ ਨੇ। ਆ ਵੀਰ ਹੋਣੀ ਮਿਲੇ ਨੇ ਆਪਾਂ ਨੂੰ ਇੱਥੇ। ਕਿਹੜਾ ਪਿੰਡ ਆ ਬਾਈ ਹੋਣੀ ਦਾ?
ਸਤੌਜ ਪਿੰਡ ਆ ਬਾਈ।
ਸਤੌਜ ਪਿੰਡ ਆ ਬਾਈ, ਠੀਕ ਆ। ਤੇ ਕਿੰਨਾ ਟਾਈਮ ਹੋ ਗਿਆ ਬਾਈ ਤੁਹਾਨੂੰ ਮੇਲੇ ਤੇ ਆਉਂਦਿਆਂ ਨੂੰ? ਛੋਟੇ ਜਿਹੇ ਹੁੰਦੇ ਤੋਂ ਆਉਂਦੇ?
ਬਾਈ ਬਚਪਨ ਤੋਂ ਆਉਣੇ ਆ ਵੀਰੇ।
ਠੀਕ ਆ ਬਾਈ, ਠੀਕ ਆ। ਬਹੁਤ ਯਾਦਾਂ ਜੁੜੀਆਂ ਹੋਣਗੀਆਂ ਮੇਲੇ ਨਾਲ।
ਹਾਂ ਹਾਂ ਬਾਈ, ਬਹੁਤ ਜ਼ਿਆਦੇ।
ਠੀਕ ਆ, ਠੀਕ ਆ ਵੀਰੇ।
ਹਾਂ ਬਾਈ, ਹਾਂ ਬਾਈ, ਹਾਂ ਬਾਈ।
ਦੋਸਤਾਂ ਮਿੱਤਰਾਂ ਨਾਲ ਆਏ ਹੋ ਦੇਖਣ?
ਹਾਂਜੀ ਹਾਂਜੀ, ਸੰਤ ਬਾਬਾ ਅਤਰ ਸਿੰਘ ਜੀ ਦੇ ਆਏ ਆ ਜੀ ਉਰੇ ਮੇਲੇ ਤੇ।
ਜਨਮ ਦਿਹਾੜੇ ਦੇ ਮਸਤਾਨਾ ਸਾਹਿਬ ਬਾਈ, ਬਹੁਤ ਸਰਦਾ ਬਾਬੇ ਦੀ ਜੀ ਉਰੇ, ਬਹੁਤ ਮੇਲਾ ਭਰਦਾ ਜੀ।
ਹਾਂਜੀ ਹਾਂਜੀ ਹਾਂਜੀ,
ਬਾਹਲਾ ਆਨੰਦ ਆਉਂਦਾ ਬਾਈ ਦੇਖ ਕੇ।
ਹਾਂਜੀ ਹਾਂ,
ਠੀਕ ਆ ਬਾਈ, ਧੰਨਵਾਦ।
ਓਕੇ ਵੀਰੇ, thank you.
ਤੇ ਵੀਰ ਹੋਣੀਆਂ ਨੇ ਜਿਹੜਾ ਉਹ ਖੜਾ ਲਿਆ ਸੀ, ਵੀਰ ਕਹਿੰਦਾ ਸਾਡੀ ਵੀ ਵੀਡੀਓ ਬਣਾਓ ਹਨਾ ਵਿੱਚ। ਤੇ ਐਵੇਂ ਝੂਲੇ ਲੱਗੇ ਹੋਏ ਨੇ, ਛੋਟੇ ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇ ਝੂਲਿਆਂ ਦੇ ਵਿੱਚ ਬੈਠ ਕੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਜਾ ਕੇ ਜਿਹੜਾ ਉਹ ਹੋਰ ਮੇਲਾ ਦੇਖਦੇ ਹਾਂ। ਤੇ ਬਹੁਤ ਜ਼ਿਆਦਾ ਜਿਹੜਾ ਉਹ ਰਸ਼ ਹੈ ਮੇਲੇ ਦੇ ਵਿੱਚ, ਬਹੁਤ ਭਾਰੀ ਜਿਹੜਾ ਮੇਲੇ ਦੇ ਵਿੱਚ ਉਹ ਇਕੱਠ ਹੋਇਆ ਹੋਇਆ। ਤੇ ਝੂਲਿਆਂ ਦੀ ਗਿਣਤੀ ਤਾਂ ਇੰਨੀ ਕੁ ਜ਼ਿਆਦਾ ਨਾ ਵੀ ਪੁੱਛੋ ਨਾ। ਬਹੁਤ ਨਵੇਂ ਨਵੇਂ ਝੂਲੇ, ਵੱਡੇ ਵੱਡੇ ਝੂਲੇ ਆਪਾਂ ਨੂੰ ਇੱਥੇ ਦੇਖਣ ਨੂੰ ਜਿਹੜੇ ਉਹ ਮਿਲਦੇ ਨੇ। ਜਿਹੜੇ ਮਰਜ਼ੀ ਸਾਈਡ ਚਲੇ ਜਾਓ, ਜਿਹੜੇ ਮਰਜ਼ੀ ਝੂਲੇ ਕੋਲ ਆਪਾਂ ਨੂੰ ਜਿਹੜਾ ਉਹ ਇਕੱਠੇ ਦੇਖਣ ਨੂੰ ਮਿਲੂ। ਤੇ ਆ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਉਹ ਬੈਠੇ ਵੀ ਨੇ, ਤੇ ਛੋਟੇ ਬੱਚਿਆਂ ਵਾਲੇ ਝੂਲੇ ਜਿਹੜੇ ਉਹ ਇੱਥੇ ਹੈਗੇ ਨੇ, ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇ। ਲਓ ਜੀ, ਇਸ ਤਰ੍ਹਾਂ ਦੇ ਝੂਲੇ ਇੱਥੇ ਮੇਲੇ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇ। ਬਾਕੀ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਇਕੱਠੇ ਇਕੱਠ ਜਿਹੜਾ ਉਹ ਦੇਖਣ ਨੂੰ ਮਿਲੂਗਾ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਦੇਖਦੇ ਹਾਂ ਜਾ ਕੇ। ਜਿਸ ਤਰ੍ਹਾਂ ਉਧਰ ਆਪਾਂ ਪਿੱਛੇ ਤੁਹਾਨੂੰ ਵੱਡੀ ਕਿਸ਼ਤੀ ਦਿਖਾਈ ਸੀ, ਇੱਥੇ ਜਿਹੜੀ ਉਹ ਛੋਟੀ ਕਿਸ਼ਤੀ ਜਿਹੜੀ ਉਹ ਲੱਗੀ ਹੋਈ ਹੈ, ਇਹ ਛੋਟੇ ਬੱਚਿਆਂ ਵਾਸਤੇ ਹੈਗੀ। ਇਹਦੇ ਛੋਟੇ ਬੱਚੇ ਬੈਠ ਕੇ ਜਿਹੜਾ ਉਹ ਇੰਜੋਏ ਕਰ ਰਹੇ ਨੇਗੇ। ਤੇ ਆਹ ਵਾਲੀ ਸਾਈਡ ਵੀ ਕਿਸ਼ਤੀ ਜਿਹੜੀ ਉਹ ਲੱਗੀ ਹੋਈ ਹੈਗੀ, ਛੋਟੀ ਕਿਸ਼ਤੀ ਚੱਲ ਰਹੀ ਹੈ, ਇਹ ਵੀ ਆਪਾਂ ਤੁਹਾਨੂੰ ਨੇੜੋਂ ਜਿਹੜੀ ਉਹ ਦਿਖਾ ਦਾਂਗੇ ਆ ਜੀ। ਤੇ ਇਸ ਤਰ੍ਹਾਂ ਬਹੁਤ ਸਾਰੇ ਝੂਲੇ ਜਿਹੜੇ ਉਹ ਲੱਗਦੇ ਨੇ ਵੱਡਿਆਂ ਵਾਸਤੇ, ਛੋਟਿਆਂ ਵਾਸਤੇ ਹਨਾ। ਤੇ ਉਧਰ ਸਾਹਮਣੇ ਟ੍ਰੇਨ ਵੀ ਜਿਹੜੀ ਉਹ ਚੱਲ ਪਈ, ਤੇ ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਟ੍ਰੇਨ ਵਾਲਾ ਝੂਲਾ ਵੀ ਇੱਥੇ ਜਿਹੜਾ ਉਹ ਹੈਗਾ ਮੇਲੇ ਦੇ ਵਿੱਚ। ਤੇ ਇਸ ਤਰ੍ਹਾਂ ਝੂਲਿਆਂ ਦੇ ਵਿੱਚ ਬੈਠ ਕੇ ਇੰਜੋਏ ਕਰਦੇ ਨੇ ਸਾਰੇ, ਆਪਣੀਆਂ ਫੈਮਲੀਆਂ ਨਾਲ ਆਉਂਦੇ ਨੇ। ਲਓ ਜੀ, ਅੱਗੇ ਚੱਲਦੇ ਹਾਂ, ਅੱਗੇ ਆਪਾਂ ਜਾ ਕੇ ਜਿਹੜਾ ਉਹ ਦੇਖਦੇ ਹਾਂ। ਤੇ ਇੱਧਰ ਵੀ ਛੋਟੇ ਬੱਚਿਆਂ ਵਾਲੇ ਝੂਲੇ ਜਿਹੜੇ ਉਹ ਹੈਗੇ ਨੇ, ਮਿੱਕੀ ਮਾਊਸ ਵਗੈਰਾ ਨਾ, ਤੇ ਛੋਟੇ ਬੱਚੇ ਇੱਥੇ ਵੀ ਇੰਜੋਏ ਜਿਹੜਾ ਉਹ ਕਰ ਰਹੇ ਨੇ। ਇਸ ਤਰ੍ਹਾਂ ਹਰੇਕ ਏਜ ਗਰੁੱਪ ਵਾਸਤੇ ਝੂਲੇ ਇੱਥੇ ਹੈਗੇ ਨੇ, ਛੋਟੇ ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਹਨਾ। ਸਾਰੇ ਇੰਜੋਏ ਜਿਹੜਾ ਉਹ ਮੇਲੇ ਵਿੱਚ ਆ ਕੇ ਕਰਦੇ ਨੇ। ਤੇ ਇੱਥੇ ਵੀ ਬਹੁਤ ਸਾਰੇ ਬੱਚੇ ਝੂਲੇ ਦੇ ਉੱਪਰ ਇੰਜੋਏ ਕਰ ਰਹੇ ਨੇ ਮਿੱਕੀ ਮਾਊਸ ਉੱਪਰ।
ਲਓ ਜੀ, ਇਹ ਸਾਈਡ ਆਪਾਂ ਸਾਰੀ ਤੁਹਾਨੂੰ ਦਿਖਾਤੀ ਤਕਰੀਬਨ ਝੂਲੇ ਵਾਲੀ ਹੈ ਨਾ। ਬਹੁਤ ਵੱਡੇ ਵੱਡੇ ਇੱਥੇ ਝੂਲੇ ਜਿਹੜੇ ਉਹ ਲੱਗਦੇ ਨੇਗੇ ਮੇਲੇ ਦੇ ਵਿੱਚ। ਚੰਡੋਲ ਹੋ ਗਿਆ, ਕਿਸ਼ਤੀ ਹੋ ਗਈ ਹੈ ਨਾ, ਜਿਵੇਂ ਦੂਰ ਦੂਰ ਤੱਕ ਆਪਾਂ ਨੂੰ ਝੂਲੇ ਜਿਹੜੇ ਉਹ ਇੱਥੇ ਦੇਖਣ ਨੂੰ ਮਿਲਦੇ ਨੇ। ਜਿਵੇਂ ਆਪਾਂ ਉਧਰ ਤੁਹਾਨੂੰ ਦਿਖਾ ਕੇ ਆਏ ਸੀਗੇ ਚੰਡੋਲ ਕਿਸ਼ਤੀਆਂ, ਉਸੇ ਤਰ੍ਹਾਂ ਇੱਥੇ ਵੀ ਚੰਡੋਲ ਕਿਸ਼ਤੀਆਂ ਜਿਹੜੀਆਂ ਉਹ ਝੂਲੇ ਸਾਰੇ ਉਹ ਲੱਗੇ ਹੋਏ ਨੇਗੇ।
ਇੱਕ ਪਕੌੜਿਆਂ ਤੇ ਹਰੇਕ ਦਾ ਉਹ ਕਰਦਾ।
ਤੇ ਇੱਥੇ ਵੀ ਝੂਲੇ ਜਿਹੜੇ ਉਹ ਲੱਗੇ ਹੋਏ ਨੇ ਨਾ, ਕੁਝ ਛੋਟੇ ਬੱਚਿਆਂ ਵਾਲੇ ਝੂਲੇ, ਤੇ ਛੋਟੇ ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇਗੇ। ਤੇ ਇਸ ਤਰ੍ਹਾਂ ਛੋਟੇ ਬੱਚਿਆਂ ਦੇ ਇੰਜੋਏ ਵਾਸਤੇ ਬਹੁਤ ਸਾਰੇ ਝੂਲੇ ਨੇ। ਤੇ ਸਾਹਮਣੇ ਕਿਸ਼ਤੀ ਵੀ ਜਿਹੜੀ ਉਹ ਚੱਲ ਰਹੀ ਹੈ। ਲਓ ਜੀ, ਬਹੁਤ ਵੱਡੇ ਵੱਡੇ ਝੂਲੇ ਲੱਗਦੇ ਨੇ ਚੀਮਾ ਮੰਡੀ ਦੇ ਮੇਲੇ ਦੇ ਵਿੱਚ। ਜਿਵੇਂ ਆਪਾਂ ਤੁਹਾਨੂੰ ਉਧਰ ਟ੍ਰੇਨ ਦਿਖਾਈ ਸੀ, ਇੱਥੇ ਵੀ ਉਸੇ ਤਰ੍ਹਾਂ ਜਿਹੜੀ ਉਹ ਟ੍ਰੇਨ ਚੱਲਦੀ ਆ। ਲਓ ਜੀ, ਛੋਟੇ ਬੱਚੇ ਬਹਿ ਕੇ ਇੰਜੋਏ ਜਿਹੜਾ ਇਹਦੇ ਵਿੱਚ ਕਰਦੇ ਨੇ ਟ੍ਰੇਨ ਦੇ ਵਿੱਚ। ਤੇ ਇੱਧਰ ਛੋਟੀ ਟ੍ਰੇਨ ਜਿਹੜੀ ਉਹ ਚੱਲ ਰਹੀ ਆ। ਜਿਵੇਂ ਆਪਾਂ ਉਧਰ ਤੁਹਾਨੂੰ ਵੱਡੀ ਟ੍ਰੇਨ ਦਿਖਾਈ ਹੈ, ਤੇ ਇੱਥੇ ਛੋਟੀ ਟ੍ਰੇਨ ਹੈ, ਤੇ ਇਹਦੇ 'ਚ ਛੋਟੇ ਬੱਚੇ ਜਿਹੜਾ ਉਹ ਇੰਜੋਏ ਕਰ ਰਹੇ ਨੇ ਬੈਠ ਕੇ। ਇਹ ਹਰੇਕ ਸਾਲ ਇਹੀ ਇਕੱਠ ਹੁੰਦਾ ਜੀ ਇੱਥੇ?
ਆਈ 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 ਹੁੰਦਾ ਇੱਥੇ ਸਾਰਾ।
ਠੀਕ ਹੈ ਜੀ, ਠੀਕ ਹੈ।
ਮੈਂ ਫੁੱਲ ਚੱਲਦਾ ਯਾਰ, ਇੱਧਰ ਵਾ ਮੈਂ ਸਾਈਡ।
ਹਾਂ, ਮੈਂ ਦੇਖ ਕੇ ਆਇਆ ਸਾਰੇ ਪਾਸੇ ਇਕੱਠਾ ਬਹੁਤ। ਠੀਕ ਹੈ ਜੀ, ਠੀਕ। ਲਓ ਜੀ, ਚੰਡੋਲ ਵੀ ਜਿਹੜਾ ਉਹ ਚੱਲ ਪਿਆ। ਤੇ ਜਦੋਂ ਆਪਾਂ ਦੂਰ ਆਏ ਉਦੋਂ ਚੰਡੋਲ ਚੱਲਿਆ, ਜਦੋਂ ਨੇੜੇ ਖੜੇ ਸੀ ਉਦੋਂ ਚੱਲ ਨਹੀਂ ਰਿਹਾ ਸੀ, ਪਰ ਦੂਰੋਂ ਬਹੁਤ ਸੋਹਣਾ ਵਿਊ ਆਉਂਦਾ ਚੰਡੋਲ ਦਾ, ਤੇ ਚੰਡੋਲ ਬਿਲਕੁਲ ਦਿਖਦਾ।
ਇੱਥੇ ਕੈਨੇਡਾ, ਇੱਥੇ ਅਮਰੀਕਾ, ਇੱਥੇ ਇੰਗਲੈਂਡ, ਇੱਥੇ ਆਸਟ੍ਰੇਲੀਆ, ਇੱਥੇ USA, ਇੱਥੇ ਲੰਡਨ, ਇੱਥੇ ਜਰਮਨ, ਇੱਥੇ ਇਟਲੀ, ਇੱਥੇ ਕੈਨੇਡਾ।
ਲਓ ਜੀ, ਇੱਥੇ ਬਣ ਰਹੀਆਂ ਨੇ ਗਰਮ ਗਰਮ ਜਲੇਬੀਆਂ। ਤੇ ਮੇਲਾ ਹੋਵੇ ਤਾਂ ਜਲੇਬੀਆਂ ਨਾ ਹੋਣ, ਇਹ ਤਾਂ ਗੱਲ ਹੋ ਨਹੀਂ ਸਕਦੀ। ਜਲੇਬੀਆਂ ਬਿਨਾਂ ਮੇਲਾ ਅਧੂਰਾ ਹੁੰਦਾ। ਤੇ ਗਰਮ ਗਰਮ ਜਲੇਬੀਆਂ ਜਿਹੜੀਆਂ ਉਹ ਤਿਆਰ ਹੋ ਰਹੀਆਂ ਨੇ। ਤੇ ਇਸ ਤਰ੍ਹਾਂ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਉਹ ਲੱਗਦੀਆਂ ਨੇ। ਬਾਕੀ ਨਾਲ ਨਾਲ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਬ੍ਰੈਡ ਪਕੌੜੇ ਹੋ ਗਏ ਜਿਵੇਂ ਹਨਾ। ਤੇ ਇੱਥੇ ਵੀ ਗਰਮ ਗਰਮ ਜਲੇਬੀ ਜਿਹੜੀ ਉਹ ਤਿਆਰ ਹੋ ਰਹੀ ਹੈ। ਤੇ ਆਪਾਂ ਹੁਣ ਪਹੁੰਚੇ ਹਾਂ ਸੰਤਾਂ ਦੇ ਜਨਮ ਸਥਾਨ ਤੇ, ਤੇ ਜਨਮ ਸਥਾਨ ਦੇ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਚੱਲਦੇ ਹਾਂ ਆਪਾਂ ਜਨਮ ਸਥਾਨ ਦੇ ਦਰਸ਼ਨ ਕਰਦੇ ਹਾਂ, ਗੁਰਦੁਆਰਾ ਜਨਮ ਸਥਾਨ ਸਾਹਿਬ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ।
ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਕਾਰ ਜਿਹੜੀ ਖੜੀ ਹੈ, ਇਹਦੇ ਉੱਪਰ ਲਿਖਿਆ ਯਾਦਗਾਰ ਸੰਤ ਬਾਬਾ ਤੇਜਾ ਸਿੰਘ ਜੀ। ਤੇ ਕਾਰ ਆ, ਬਾਕੀ ਇਹਦੇ ਬਾਰੇ ਸਾਰਾ ਕੁਝ ਲਿਖਿਆ ਵੀ ਹੋਇਆ। ਤੇ ਇਹ ਜਾਪਾਨੀ ਕਾਰ ਆ ਜਿਹੜੀ, ਤੇ 1956 ਵਿੱਚ ਇਹ ਸਿੰਗਾਪੁਰ ਤੋਂ ਲਿਆਂਦੀ ਗਈ ਸੀ ਤੇ ਸਿੰਗਾਪੁਰ ਤੋਂ ਇਹਨੂੰ ਜਿਹੜੀ ਉਹ ਲੈ ਕੇ ਆਏ ਹੋਏ ਸੀਗੇ ਤੇ ਇਹਦੀ ਰਜਿਸਟ੍ਰੇਸ਼ਨ ਅੰਬਾਲੇ ਸ਼ਹਿਰ ਤੋਂ ਹੋਈ ਸੀ। ਤੇ ਸਾਰੀ ਇੱਥੇ ਜਾਣਕਾਰੀ ਜਿਹੜੀ ਉਹ ਦਿੱਤੀ ਹੋਈ ਹੈ। ਤੇ ਸੰਤ ਬਾਬਾ ਤੇਜਾ ਸਿੰਘ ਜੀ ਦੀ ਇਹ ਕਾਰ ਆ ਤੇ ਯਾਦਗਾਰ ਆ ਇੱਥੇ ਅਜਾਇਬ ਘਰ ਦੇ ਵਿੱਚ ਜਿਹੜੀ ਇਹ ਖੜੀ ਹੈ, ਸਿੰਗਾਪੁਰ ਤੋਂ ਜਿਹੜੀ ਉਹ ਲਿਆਂਦੀ ਹੋਈ ਹੈ ਕਾਰ ਇਹ। ਬਾਕੀ ਇਧਰ ਸਾਰਾ ਅਜਾਇਬ ਘਰ ਜਿਹੜਾ ਉਹ ਬਣਿਆ ਹੋਇਆ ਹਨਾ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਪਿਛਲੇ ਵਾਲੇ ਪਾਸੇ। ਤੇ ਇੱਥੇ ਸਾਰੀਆਂ ਸੰਤਾਂ ਦੀਆਂ ਯਾਦਗਾਰ ਚੀਜ਼ਾਂ ਜਿਹੜੀਆਂ ਉਹ ਰੱਖੀਆਂ ਹੋਈਆਂ ਨੇਗੀਆਂ। ਪੁਰਾਤਨ ਸਿੱਕੇ ਹੋ ਗਏ ਜਿਵੇਂ, ਜਾਂ ਪਾਵਨ ਕੜੇ ਹੋ ਗਏ। ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਕੜੇ ਤੁਸੀਂ ਦਰਸ਼ਨ ਕਰ ਰਹੇ ਹੋ ਹਨਾ ਪਵਿੱਤਰ ਕੜਿਆਂ ਦੇ। ਤੇ ਕਿਰਪਾਨ ਹੋ ਗਈ ਜਿਵੇਂ, ਇਹ ਸਾਰਾ ਇੱਥੇ ਅਜਾਇਬ ਘਰ ਜਿਹੜਾ ਉਹ ਬਣਿਆ ਹੋਇਆ। ਤੇ ਬਹੁਤ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ। ਤੇ ਇੱਥੇ ਜਿਹੜਾ ਉਹ ਲਿਖਿਆ ਹੋਇਆ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਇਸ ਦਿਲਰੁਬੇ ਨਾਲ ਰਾਗਾਂ ਵਿੱਚ ਤੁਰਕੀ ਬਾਣੀ ਦਾ ਕੀਰਤਨ ਕਰਦੇ ਹੁੰਦੇ ਸੀ। ਤੇ ਸੰਤ ਬਾਬਾ ਅਤਰ ਸਿੰਘ ਜੀ ਕੀਰਤਨ ਕਰਦੇ ਹੁੰਦੇ ਸੀਗੇ ਇਹਦੇ ਨਾਲ। ਬਾਕੀ ਇੱਥੇ ਜਿਹੜਾ ਉਹ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦਾ ਜਿਹੜਾ ਉਹ ਪਵਿੱਤਰ ਮੇਜ਼ ਹੈ, ਤੇ ਮੇਜ਼ ਵੀ ਇੱਥੇ ਜਿਹੜਾ ਉਹ ਰੱਖਿਆ ਹੋਇਆ। ਤੇ ਉਧਰ ਸਾਹਮਣੇ ਪਵਿੱਤਰ ਜਿਹੜਾ ਉਹ ਖੰਡਾ ਤੁਸੀਂ ਦੇਖ ਸਕਦੇ ਹੋ। ਤੇ ਕੁਝ ਸੰਤਾਂ ਦੀਆਂ ਜਿਹੜੀਆਂ ਉਹ ਤਸਵੀਰਾਂ ਹੋ ਗਈਆਂ, ਉਹ ਜਿਹੜੀਆਂ ਉਹ ਲਾਈਆਂ ਹੋਈਆਂ ਨੇਗੀਆਂ। ਤੇ ਇੱਧਰ ਪਵਿੱਤਰ ਚੱਕੀ ਵੀ ਜਿਹੜੀ ਉਹ ਰੱਖੀ ਹੋਈ ਹੈ, ਉਹਦੇ ਉੱਪਰ ਲਿਖਿਆ ਹੋਇਆ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜਦੋਂ ਨਗਰਾਂ ਵਿੱਚ ਕਈ ਕਈ ਦਿਨਾਂ ਦੇ ਦੀਵਾਨ ਸਜਾਉਂਦੇ ਸਨ ਤਾਂ ਇਸ ਪਾਵਨ ਚੱਕੀ ਨੂੰ ਗੱਡੇ ਵਿੱਚ ਰੱਖ ਕੇ ਨਾਲ ਲਿਜਾਇਆ ਜਾਂਦਾ ਸੀ ਤੇ ਇਸ ਨਾਲ ਗੁਰੂ ਕੇ ਲੰਗਰਾਂ ਲਈ ਆਪਣਾ ਆਟਾ ਜਿਹੜਾ ਉਹ ਪੀਸਿਆ ਜਾਂਦਾ ਸੀ। ਇਹ ਸਾਰਾ ਨਾਲ ਇਤਿਹਾਸ ਵੀ ਜਿਹੜਾ ਉਹ ਲਿਖ ਕੇ ਦੱਸਿਆ ਹੋਇਆ। ਬਾਕੀ ਇੱਥੇ ਛੋਟੀ ਅਤੇ ਵੱਡੀ ਸ਼੍ਰੀ ਸਾਹਿਬ ਜਿਹੜੀ ਉਹ ਹੋ ਗਈ ਹੈ ਨਾ, ਪੋਥੀਆਂ ਵੀ ਜਿਹੜੀਆਂ ਇੱਥੇ ਸੁਸ਼ੋਭਿਤ ਨੇਗੀਆਂ। ਇਹ ਪੁਰਾਤਨ ਇੱਟਾਂ ਜਿਹੜੀਆਂ ਹਨਾ, ਪੁਰਾਤਨ ਇੱਟਾਂ ਵੀ ਜਿਹੜੀਆਂ ਉਹ ਇੱਥੇ ਹੈਗੀਆਂ ਨੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਚੀਮਾ ਮੰਡੀ ਦਾ ਮੇਲਾ। ਇਹ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।